ਲਓ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਟੈਕਨੋਲੋਜੀ ਮੈਨ ਜਰਮਨੀ ਤੋਂ ਪਰਮ ਸਿੰਘ ਸ਼ੋਕਰ ਬੋਲਦਾ। ਸਪੈਸ਼ਲ ਵੀਡੀਓ ਬਣਾ ਰਹੇ ਹਾਂ ਜੀ ਅਸੀਂ ਆਪਣੇ ਪਿੰਡ ਦੀ। ਪਿੰਡ ਪਾਸਲਾ ਸੁਣਿਆ ਹੋਣਾ ਤੁਸੀਂ। ਆਹ ਨਹਿਰਾਂ ਵੀ ਪੱਕੀਆਂ ਕੀਤੀਆਂ ਬਈ ਨਹਿਰ 'ਚ। ਇਹ ਹੈ ਜੀ ਪਿੰਡ ਪਾਸਲਾ, ਸਾਡਾ ਜੱਦੀ ਪਿੰਡ ਜਿਹੜਾ ਸੀ ਪਹਿਲਾਂ। ਅਸੀਂ ਉੱਥੇ ਆਏ ਹਾਂ। ਪਹਿਲਾਂ ਤਾਂ ਗੁਰਦੁਆਰਾ ਸਾਹਿਬ ਆਇਆ ਤੇ ਬਾਂਸੀਆਂ, ਬੀੜ ਬਾਂਸੀਆਂ ਤੋਂ ਜਿਹੜੀ ਸੜਕ ਆਉਂਦੀ ਉਹ ਆ, ਤੇ ਇਹ ਪਿੰਡ ਵਾ ਜੀ। ਬੱਲੇ, ਬੱਲੇ, ਬੱਲੇ। ਇਹ ਸਾਡਾ ਪਿੰਡ ਆ ਗਿਆ ਜੀ। ਖੱਬੇ ਨੂੰ ਮੋੜ ਲਾ ਲੱਗਦਾ ਮੈਨੂੰ, ਖੱਬੇ ਨੂੰ ਮੋੜ ਲਈ। ਹਾਂ। ਇਹ ਕਾਫੀ ਬੜਾ ਪਿੰਡ ਹੈ। ਤੇ ਪਹਿਲਾਂ ਤਾਂ ਇੰਨੀਆਂ ਹੈ ਨਹੀਂ ਸੀ ਦੁਕਾਨਾਂ ਦੁਕਾਨਾਂ, ਹੁਣ ਤਾਂ ਦੁਕਾਨਾਂ ਕਾਫੀ ਬਣੀਆਂ ਆ। ਤੇ ਅੱਜ ਤੁਹਾਨੂੰ ਅੱਜ ਪਿੰਡ ਦੀ ਸੈਰ ਕਰਾਉਣੇ ਥੋੜ੍ਹੀ ਜਿਹੀ, ਤੇ ਬਾਅਦ 'ਚ ਜਾਵਾਂਗੇ ਘਰ ਨੂੰ। ਇਹਨੂੰ ਮੋੜ ਲੈ, ਸੱਜੇ ਨੂੰ ਮੋੜਨੀ, ਸੱਜੇ ਨੂੰ ਮੋੜਨੀ, ਸੱਜੇ ਨੂੰ। ਲਓ ਜੀ, ਆਹ ਸਾਡੀ ਹਵੇਲੀ ਆ ਗਈ ਆ ਜੀ। ਆਹੋ, ਏਦਾਂ ਸਿੱਧਾ ਹੋ ਜੀ। ਇਹ ਆ ਜੀ ਰੋਕੀ, ਇਹ ਆਹ ਸਾਡੀ ਹਵੇਲੀ ਆ ਗਈ ਆ। ਸਾਡੇ ਬਾਬਿਆਂ ਦੀ ਬਣਾਈ ਉਹ ਹਵੇਲੀ ਆ ਜੀ ਸਾਡੀ। ਆਹ ਸਾਡੀ ਆਹ ਖੇਤ ਵਾ ਪੂਰੇ ਦਾ ਪੂਰਾ, ਆਹ ਪੁਰਾਣੀ ਹਵੇਲੀ ਹੈ। ਤੇ ਇੱਧਰਲੇ ਪਾਸੇ ਸਾਡਾ ਖੂਹ ਹੁੰਦਾ ਸੀ, ਇੱਥੇ ਦੁਸਹਿਰਾ ਲੱਗਦਾ ਹੁੰਦਾ ਸੀ। ਤੇ ਆਹ ਦੁਕਾਨਾਂ ਪਈਆਂ ਕਾਫੀ, ਤੇ ਹੁਣ ਇੱਥੇ ਆਹ ਤੇ ਦੁਸਹਿਰਾ ਲੱਗਦਾ ਹੁੰਦਾ ਸੀ। ਠੀਕ ਹੈ। ਆਹ ਬੜਾ ਗਰਾਊਂਡ ਬਣੀ, ਉਹ ਦੇਖੋ, ਬੜਾ ਵੱਡਾ ਛੱਪੜ ਹੁੰਦਾ ਸੀਗਾ, ਗੰਦਾ ਛੱਪੜ ਹੁੰਦਾ ਸੀਗਾ। ਤੇ ਤੁਹਾਨੂੰ ਪੂਰਾ ਪਿੰਡ ਘੁਮਾ ਦੇਣਾ, ਪੂਰਾ ਨਹੀਂ ਘੁਮਾਉਣਾ, ਥੋੜ੍ਹਾ ਹੀ ਘੁਮਾਉਣਾ ਤੁਹਾਨੂੰ ਪੂਰਾ। ਬਾਕੀ ਪਿੰਡਾਂ ਵਰਗੇ ਹੀ ਹੈ। ਉਹ ਟਾਵਰ ਲੱਗਾ ਆ, ਉਹਦੇ ਪਿਛਲੇ ਪਾਸੇ ਸਕੂਲ ਹੈ ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀ। ਤੇ ਇੱਥੋਂ ਸੜਕ ਅੰਦਰ ਨੂੰ ਵੀ ਚਲੇ ਜਾਂਦੀ ਹੈ। ਤੇ ਚੱਲ ਅੰਦਰ ਸੱਜੇ ਨੂੰ ਮੋੜ ਦੇ, ਇੱਧਰਲੇ ਪਾਸੇ ਸਕੂਲ ਹੈ। ਤੇ ਆਹ ਜਿਹੜੀ ਆ, ਆਹ ਮੈਂ ਸਿੱਧਾ ਹੀ ਚੱਲੀ ਚੱਲ, ਹਾਂ, ਚੱਲੀ ਚੱਲ। ਲਓ ਜੀ, ਮੈਂ 10 ਸਾਲ ਬਾਅਦ ਆਇਆ ਇੱਥੇ, ਠੀਕ ਹੈ। ਤੇ ਇਹਨਾਂ ਗਲੀਆਂ ਦੇ ਵਿੱਚ ਅਸੀਂ ਫਿਰਦੇ ਹੁੰਦੇ ਸੀ, ਦੇਖ ਲਓ। ਤੇ ਹੁਣ ਇੱਕ ਦੁਕਾਨ ਹੁੰਦੀ ਸੀ ਪਿੰਡ ਦੇ ਵਿੱਚ ਇੱਥੇ, ਉਹਨੂੰ ਕਾਕੇ ਦੀ ਦੁਕਾਨ ਕਹਿੰਦੇ ਹੁੰਦੇ ਸੀਗੇ। ਆਹ ਤਾਂ ਹੁਣ ਦੁਕਾਨਾਂ ਹੀ ਦੁਕਾਨਾਂ ਬਣੀਆਂ। ਸਿੱਧਾ ਜਾਣਾ ਆਪਾਂ ਹੁਣ ਤਾਂ ਪੂਰਾ। ਲੈ ਬੱਲੇ ਬੱਲੇ ਬੱਲੇ, ਇਹ ਤਾਂ ਬਾਜ਼ਾਰ ਹੀ ਬਣਿਆ ਪਿਆ। ਆਹ ਦੁਕਾਨ ਹੁੰਦੀ ਪੁਰਾਣੀ, ਉਹ ਅੱਗੇ ਜਾ ਕੇ ਘਰ ਸੱਜੇ ਹੱਥ, ਉਹ ਗੀਜਾ ਭਲਵਾਨ ਹੁੰਦਾ ਸੀ ਪਾਸਲੇ ਦਾ ਬੜਾ ਮਸ਼ਹੂਰ, ਉਹਦੀ ਦੁਕਾਨ, ਇਹ ਦੁਕਾਨ ਉਹਨਾਂ ਦਾ ਘਰ ਵਾ ਆਪਣਾ। ਤੇ ਆਹ ਗੁਰਦੁਆਰਾ ਸਾਹਿਬ ਹੈ। ਪਹਿਲਾਂ ਇੱਧਰਲੇ ਪਾਸੇ ਸੱਜੇ ਹੁੰਦਾ ਸੀ, ਹੁਣ ਖੱਬੇ। ਆਹ ਦਰਵਾਜ਼ਾ ਸੀ, ਉਹਦੇ ਪੱਤੀ ਸ਼ੋਕਰਾਂ ਦੀ ਲਿਖਿਆ ਆ, ਦਰਵਾਜ਼ਾ ਆ। ਆਹ ਦੁਕਾਨ ਹੁੰਦੀ ਸੀ ਸਾਡੇ ਪੁਰਾਣੀਆਂ ਦੁਕਾਨਾਂ, ਸੋਹਣ ਦੀ ਦੁਕਾਨ ਹੁੰਦੀ ਸੀਗੀ, ਪੰਡਤਾਂ ਦੀ, ਸੋਹਣ ਦੀ। ਤੇ ਆਹ ਸਾਡਾ ਪੀਲਾ ਜਿਹਾ ਮਕਾਨ ਇਹ ਸਾਡਾ ਆ, 1964 ਦਾ ਬਣਿਆ ਆ। ਇੱਥੇ ਮਾੜੀ ਜਿਹੀ ਬ੍ਰੇਕ ਲਾਈਂ, ਮਾੜੀ ਜਿਹੀ ਬ੍ਰੇਕ, ਬਾਅਦ ਚ ਜਾਂਦੇ ਘਰ ਨੂੰ। ਆਹ ਸਾਡਾ ਹੀ ਆ ਪੂਰਾ ਮਕਾਨ, 1964 ਸੰਨ ਦਾ ਬਣਿਆ ਆ। ਤੇ ਅੱਗਿਓਂ ਬਾਅਦ ਚ ਫੇਰ ਜੋੜ ਦੇਵਾਂਗੇ ਵੀਡੀਓ, ਠੀਕ ਹੈ। ਚੱਲ ਮੋੜ ਲੈ ਇੱਧਰ ਨੂੰ ਸੱਜੇ, ਇੱਥੇ ਗੱਡੀ ਖੜ੍ਹੀ ਕਰ ਲੈ, ਕਿਤੇ ਵੀ ਲਾ ਦੇ। ਆਹ ਦੇਖੋ ਜੀ, ਇੱਥੇ ਅਸੀਂ ਰਹੇ ਆਂ। ਇਹ 1964 ਸੰਨ ਦੀ ਬਣਾਈ ਉਹ। ਪਿੱਛੇ ਨੂੰ ਵੀ ਕਾਫੀ ਵੱਡਾ ਆ, ਮੈਂ ਉੱਤਰ ਕੇ ਬਣਾਵਾਂਗਾ। ਤੇ ਆਹ ਮੁੰਡੇ ਸਾਡੇ ਨਾਲ ਪੜ੍ਹਦੇ ਹੁੰਦੇ ਸੀਗੇ, ਹੁਣ ਵਿਚਾਰੇ ਦੀ ਡੈਥ ਹੋ ਗਈ ਆ। ਗੱਡੀ ਲਾਉਣਾ ਕਹਿੰਦੇ ਮਨ੍ਹਾ ਆ। ਆਹ ਪੀਲਾ ਜਿਹਾ ਮਕਾਨ ਦੇਖੋ, ਇਹ ਸਾਡਾ 1960 ਦਾ ਬਣਾਇਆ ਆ। ਪਰਲੇ ਪਾਸੇ ਵੀ ਆ, ਠੀਕ ਹੈ। ਉਹ ਅੰਦਰ ਹੈ, ਹੁਣ ਅਸੀਂ ਅੰਦਰ ਨੂੰ ਤੁਹਾਨੂੰ ਚੱਲਦੇ ਆਂ। ਲਓ ਜੀ, ਐਂਟਰੀ ਹੋ ਗਈ। ਲਓ ਜੀ, ਆਹ ਆਰਾ ਚੱਕੀ ਹੁੰਦੇ ਸੀ ਇੱਥੇ। ਇੱਥੇ ਇੱਕ ਕੋਹਲੂ ਲੱਗਿਆ ਹੁੰਦਾ ਸੀ, ਆਟਾ ਚੱਕੀ। ਆਹ ਤੇ ਇਹਨਾਂ ਦੀ ਆ ਗਈ ਖੱਬੇ ਪਾਸੇ। ਇਹ ਦੇਖ ਲਓ, ਅਸੀਂ ਪਹਿਚਾਣੀ ਜਾਂਦੇ ਹੌਲੀ ਹੌਲੀ। ਬਾਸਲਾ ਪਿੰਡ ਖੱਬੇ ਨੂੰ ਹੋ ਜਾਈਂ, ਇੱਧਰ ਨੂੰ। ਆ ਬੈਠੇ ਆ ਬੰਦੇ, ਰੌਣਕਾਂ ਲੱਗੀਆਂ ਆ। ਇੱਧਰ ਨੂੰ ਇਹਨੂੰ, ਇਹ ਰੁੜਕੇ ਤੋਂ ਆਉਂਦੀ ਕਿੱਦਾਂ ਬ੍ਰੇਕਰ ਲਾਇਓ। ਲੈ ਬਈ, 35 ਸਾਲ ਬਾਅਦ ਤਾਂ ਮੈਂ ਇਸ ਰੋਡ ਤੇ ਲੰਘਿਆ। ਲੈ ਵੀ, ਆਹ ਤਾਂ ਚੰਡੀਗੜ੍ਹ ਹੀ ਬਣਿਆ ਪਿਆ। ਬੱਲੇ ਬੱਲੇ, ਇੱਥੇ ਸਕੂਲ ਹੁੰਦਾ ਸੀ। ਮੈਂ ਤੇ ਉਦੋਂ ਢਾਹ ਨਾ, ਇਹਨੇ ਅੱਗੇ ਆਉਣਾ ਆ। ਉਹ ਪਿੱਪਲ ਆ ਗਿਆ। ਵਾਹ ਬਈ ਵਾਹ।
ਆਹ ਇੱਧਰ ਨੂੰ ਵੀ ਰੌਣਕਾਂ ਲੱਗੀਆਂ। ਇਹਦਾ ਚੰਡੀਗੜ੍ਹ ਬਣਿਆ ਪਿਆ ਬਈ। ਵਾਹ ਬਈ ਵਾਹ। ਆਹ ਇੱਥੇ ਸਕੂਲ ਹੁੰਦਾ ਸੀ, ਆਹ ਤੇ ਹੈਗਾ ਸਕੂਲਾਂ ਦੇ ਪ੍ਰਾਇਮਰੀ ਸਕੂਲ। ਅਸੀਂ ਇੱਥੇ ਪੜ੍ਹੇ, ਦੂਜੀ ਦੇ ਵਿੱਚ, ਤੀਜੀ 'ਚ ਪੜ੍ਹਦੇ ਹੁੰਦੇ ਸੀ। ਇੱਕ ਮਿੰਟ, ਇੱਕ ਮਿੰਟ। ਉਹ ਸਿੱਧਾ ਹੀ ਚਲੇ ਜਾ, ਅੱਗੇ ਖੱਬੇ ਨੂੰ ਮੁੜ ਜਾਈਂ। ਲੈ ਵੀ ਆਹ ਕੱਚੀਆਂ ਸੜਕਾਂ ਹੁੰਦੀਆਂ ਸੀਗੀਆਂ ਪਹਿਲਾਂ, ਸੜਕਾਂ ਕਾਹਦੀਆਂ, ਗਲੀਆਂ ਆ। ਪਿੰਡ ਪਾਸਲੇ ਦੇ ਕਰੋ ਦਰਸ਼ਨ ਜੀ ਤੁਸੀਂ। ਇਹਨੂੰ ਖੱਬੇ ਨੂੰ ਮੋੜਦੇ ਆ, ਪੱਕੀ ਸੜਕ ਹੈ। ਇਹਨੂੰ, ਇਹਨੂੰ, ਇਹਨੂੰ। ਲੈ ਬਈ, 40-42 ਸਾਲ ਬਾਅਦ ਮੈਂ ਆਹ ਸੜਕ ਤੇ ਲੰਘਿਆ। ਪਤਾ ਕਿਉਂ ਸਾਡਾ ਪਾਸਾ ਪਰਲਾ ਹੁੰਦਾ ਸੀ, ਸਾਡਾ ਇੱਧਰ ਨਾਲ ਲਿੰਕ ਹੀ ਕੋਈ ਨਹੀਂ ਸੀਗਾ। ਅੱਗੇ ਚਲੇ ਜਾਂਦੀ ਸੜਕ ਮੂਹਰੋਂ ਫਰਵਾਲੇ ਨੂੰ, ਫੇਰ ਅੱਗੇ ਨੂਰ ਮਹਿਲ ਆ ਜਾਂਦਾ। ਵਧੀਆ, ਵਧੀਆ, ਵਧੀਆ ਰੌਣਕਾਂ ਲੱਗੀਆਂ ਆ। ਆਹ ਸੜਕ ਚਲੀ ਜਾਂਦੀ, ਇੱਥੋਂ ਆਪਾਂ ਗਏ ਸੀਗੇ। ਅੱਗੇ ਤੁਹਾਨੂੰ ਅਸੀਂ ਹੋਰ ਦਿਖਾਲਦੇ ਆ ਨਾ। ਲਓ ਵੀ, ਆਹ ਛੱਪੜ ਇੰਨਾ ਕੁ ਰਹਿ ਗਿਆ। ਛੱਪੜ ਤਾਂ ਤੁਹਾਨੂੰ ਦਿਸਣਾ ਹੀ ਦਿਸਣਾ, ਬੋਹੜਾਂ ਆ। ਉਹਦੇ ਘੁੰਦਲੀ ਨਾਲ ਤੜਾ, ਇਹਨੂੰ ਉਹਦਾ ਇਹਨੂੰ, ਇਹਨੂੰ, ਇਹ ਬੀੜ ਬਾਂਸੀਆਂ ਨੂੰ ਚਲੇ ਜਾਂਦੀ ਸੜਕ। ਨੀਚੇ ਆਏ ਸੀ ਆਪਾਂ। ਲਓ ਜੀ, ਇਹ ਪਿੰਡ ਸਾਡਾ ਪਾਸਲਾ। ਸਿੱਧੇ ਚੱਲ, ਸਿੱਧੇ, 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 ਸਿੱਧੇ। ਅੱਛਾ, ਆਹ ਵੀ ਮੇਨ ਹੀ ਆ। ਕਾਫੀ, ਕਾਫੀ ਤਰੱਕੀ ਕੀਤੀ ਉਹ, ਅੱਗੇ ਵਾਲਾ ਨਹੀਂ ਹਿਸਾਬ ਬਈ, ਅੱਗੇ ਵਾਲਾ ਹੋਵੇਗਾ, ਉਹ ਨਹੀਂ ਹੈਗਾ। ਆਹ ਲਓ ਜੀ, ਆਹ ਜਿਹੜੀ ਆਹ ਖੇਤ ਇਹ ਸਾਡੇ ਹੁੰਦੇ ਸੀ ਸਾਰੇ, ਹੁਣ ਵੀ ਆ ਸਾਡੇ ਕੋਲੇ। ਤੇ ਸੱਜੇ ਹੱਥ ਤੇ ਦੁਸਹਿਰਾ ਲੱਗਦਾ ਸੀ। ਆਹ ਕੋਠੀ ਦੀ ਹਾਲਾਤ ਪਹਿਲਾਂ ਜਦੋਂ ਬਣੀ ਸੀਗੀ ਬੜੀ ਵਧੀਆ ਸੀ, ਤੇ ਪਰ ਹੁਣ ਤਾਂ ਪੂਰੀ ਤਰ੍ਹਾਂ ਦੀ ਹੋ ਗਈ ਆ। ਆਹ ਨਹਿਰ ਆ ਜਾਣੀ ਸੂਆ, ਇੱਥੇ ਅਸੀਂ ਛਾਲਾਂ ਮਾਰ ਕੇ ਨਹਾਉਂਦੇ ਨਹਾਉਂਦੇ ਹੁੰਦੇ ਸੀ।
ਆਹ ਸੂਆ ਨਹਿਰ ਅੱਗੇ ਫੁੱਲ ਚੱਲਦੀ ਹੁੰਦੀ ਸੀਗੀ, ਆਹ ਲੈ, ਹੁਣ ਨਹੀਂ। ਆਹ ਸਾਡੇ ਆ ਗਿਆ, ਮੇਰੇ ਡੈਡੀ ਦੇ ਯਾਰ ਦੋਸਤ ਹੁੰਦਾ ਸੀ ਗਾਮੋ, ਇਹਦਾ ਨਾਂ ਸੀ, ਉਹਨਾਂ ਦਾ ਖੂਹ ਆ, ਦੋ ਭਰਾ ਸਰਜੀਤ, ਗਾਮੋ। ਇੱਧਰ ਅਰਜਨ ਸਿੰਘ ਹੁਣੀ ਆ ਗਏ। ਆਹ ਸਾਡੇ ਆਹ ਹੌਸਪੀਟਲ ਆ ਪਾਸਲੇ ਦਾ ਬਣਿਆ ਆ। ਉਹ ਸਾਡਾ ਖੂਹ ਹੋਣਾ ਆ। ਹੌਲੀ ਕਰੀਂ ਬ੍ਰੇਕ ਮਾੜੀ ਮਾੜੀ ਮਾੜੀ, ਚੱਲੀ ਚੱਲ ਅੱਗੇ। ਇਹ ਮੁੰਡੇ ਮੇਰੇ ਨਾਲ ਕਲਾਸ ਫੈਲੋ ਹੁੰਦੇ ਪੜ੍ਹਦੇ, ਇੱਕ ਨੇ ਗਾਈਆਂ ਦਾ ਫਾਰਮ ਹੈ। ਉਹ ਜਿਹੜਾ ਖੂਹ ਆ, ਉਹ ਸਾਡਾ ਆ, ਸੜਕਾਂ ਦੇ ਆ ਜਾਂਦੀ, ਇਹ ਆਹ ਦੇ ਸੜਕ ਜਾਂਦੀ, ਉਹ ਕੱਲਾ ਹੀ ਖੂਹ ਆ। ਆਹ ਵੀ ਸਾਡੀ ਜ਼ਮੀਨ ਆ ਸਾਰੀ, ਜਿੰਨੀ ਹੁੰਦੀ ਧੁਰ ਤੇ, ਉਹ ਸਾਡਾ ਖੂਹ ਆ ਜਿੰਨਾ ਵੀ ਆ। ਆਹ ਵੀ ਮੁੰਡੇ ਮੇਰੇ ਨਾਲ ਪੜ੍ਹਦੇ ਹੁੰਦੇ ਸੀਗੇ, ਨੇਕੀ ਇਹਦਾ ਨਾਂ ਆ। ਇਹਨਾਂ ਨੂੰ ਸਾਲੋ ਕਿਆਂ ਦੇ ਕਹਿੰਦੇ ਸੀ। ਆਹ ਖੂਹ ਆ, ਸਾਡੇ ਨਾਲ ਗੁਆਂਢੀ ਆ। ਤੇ ਹੁਣ ਵੀ ਇਹ ਮੁੰਡਾ ਮਿਲ ਕੇ ਹੀ ਆਇਆ ਸਾਨੂੰ, ਚਾਹ ਪਾਣੀ ਪਿਲਾਈ ਆ, ਪਿਲਾਇਆ ਇਹਨਾਂ। ਰੂਪੋਵਾਲ ਪਿੰਡ ਵਾ, ਦੇਖ ਲਓ, ਇੱਥੇ ਛਿੰਝ ਪੈਂਦੀ ਹੁੰਦੀ ਸੀ, ਸੁਣਿਆ ਹੋਣਾ ਤੁਸੀਂ ਪਿੰਡ ਰੂਪੋਵਾਲ। ਉਹ ਆ, ਉਹ ਸਾਡੇ ਉੱਦਾਂ ਖੇਤਾਂ ਦਾ ਬਸੀਮਾ ਲੱਗਦਾ ਆ ਰੂਪੋਵਾਲ। ਆਹ ਦਾਰਾ, ਆਹ ਗੀਜੇ ਭਲਵਾਨ ਦਾ ਖੂਹ ਆ। ਆਹ ਗੀਜੇ ਭਲਵਾਨ ਦਾ ਖੂਹ, ਦੋ ਭਰਾ ਹੁੰਦੇ ਸੀਗੇ, ਗੀਜਾ ਭਲਵਾਨ, ਉਹਨਾਂ ਦਾ ਖੂਹ ਆ ਇਹ। ਇਹ ਰੂਪੋਵਾਲ ਪਿੰਡ ਹੈ, ਅੱਗੇ ਪਿੰਡ ਆਉਣਾ ਨਾਗਰਾ ਇਹ ਤੋਂ ਬਾਅਦ, ਠੀਕ ਹੈ। ਆਹ ਤਾਂ ਸੜਕਾਂ ਤਾਂ ਵਧੀਆ ਬਣਾਈਆਂ ਬਈ, ਹੁਣ ਤਾਂ ਸਿੱਧੇ ਜਾਣਾ ਆਪਾਂ, ਸਿੱਧੇ, ਸਿੱਧੇ, ਸਿੱਧੇ। ਅੱਛਾ, ਉਹ ਗੁਰਦੁਆਰਾ ਸਾਹਿਬ ਆ, ਭਾਰੂਵਾਲ ਪਿੰਡ ਹੈ ਇਹ, ਪਿੰਡ ਭਾਰੂਵਾਲ। ਠੀਕ ਹੈ। ਆਹ ਵੱਡੀਆਂ ਲਾਈਨਾਂ ਵੀ ਬਿਜਲੀ ਦੀਆਂ ਇੱਥੇ ਚੱਲੀਆਂ ਆ। ਆਹ ਬਿਲਕੁਲ ਛੋਟਾ ਪਿੰਡ ਹੈ, ਨਾਗਰਾ ਪਿੰਡ ਹੈ, ਇੱਕ ਬੰਗਿਆਂ ਦੇ ਕੋਲ ਹੈ ਨਾਗਰਾ। ਠੀਕ ਹੈ। ਆਹ ਪਹਿਲਾ ਖੂਹ ਮੱਖਣ ਦਾ ਹੁੰਦਾ ਸੀਗਾ, ਹੁਣ ਤਾਂ ਵਿਚਾਰਾ ਗੱਡੀ ਗੁੱਡੀ ਚੜ੍ਹ ਗਿਆ ਹੋਣਾ। ਮੱਖਣ ਸੀ ਤੇ ਆਹ ਨਾਗਰਾ ਪਿੰਡ ਹੈ। ਤੇ ਇਹ ਤੋਂ ਬਾਅਦ ਆਉਣਾ ਰੋਡ ਜਿਹੜਾ ਨੂਰ ਮਹਿਲ ਨੂੰ ਜਾਂਦਾ, ਫਿਲੌਰ ਤੋਂ ਸਿੱਧਾ ਨੂਰ ਮਹਿਲ, ਉਹ ਆ। ਆਹ ਇੱਕ ਘਰ ਵਾ ਪਹਿਲਾਂ ਹੀ ਇੱਥੇ ਦਾ। ਉੱਥੇ ਮੁੰਡਾ ਮੈਨੂੰ ਜਰਮਨ ਤੋਂ ਆਇਆ ਸੀਗਾ, ਰਿਸ਼ਤਾ ਕਰਾਉਣਾ ਸੀਗਾ ਉਹਨੇ, ਇਹਨੂੰ ਮੁੰਡੇ ਨੂੰ। ਆਹ ਉਹਨਾਂ ਦਾ ਘਰ ਵਾ। ਉਹ ਜਰਮਨ ਤੋਂ ਆਇਆ ਸੀ ਮੁੰਡਾ, ਰਿਸ਼ਤਾ ਕਰਾਉਣਾ ਸੀ। ਇੱਥੇ ਕੁੜੀ ਬਾਹਰ ਕਿਤੇ ਖੜ੍ਹੀ ਖੁੜ੍ਹੀ ਬਾਹਰ ਦੇ ਵਿੱਚ, ਉਹਦੀ ਮਾਂ ਬਾਹਰ ਖੜ੍ਹੀ ਤੇ ਉਹ ਕਹਿੰਦੇ ਅਸੀਂ ਵੀ ਕੁੜੀ ਦਾ ਵਿਆਹ ਕਰਨਾ ਹੈ। ਇੱਥੇ ਉਹਦਾ ਅੱਜ ਤੋਂ 25 ਸਾਲ ਪਹਿਲਾਂ ਅਸੀਂ ਰਿਸ਼ਤਾ ਹੀ ਕਰਾਤਾ ਸੀਗਾ। ਉਹ ਮੇਰੇ ਨਾਲ ਹੀ ਆਇਆ ਸੀਗਾ। ਚੱਲ ਕੁੜੀ ਕਹਿੰਦਾ ਸਾਨੂੰ ਪਸੰਦ ਵਾ, ਓਕੇ। ਉਹ ਜਰਮਨ ਨੂੰ ਲੈ ਗਿਆ ਸੀ, ਹੁਣ ਵੀ ਲੈ ਕੇ ਗਿਆ। ਇੱਥੇ ਆਇਆ ਬਿਲਗੇ ਦਾ ਹੀ ਆ, ਪਰ ਹੁਣ ਤਾਂ ਉਹਨੂੰ ਮਿਲ ਨਹੀਂ ਸਕਦੇ ਅਸੀਂ। ਕਹਿੰਦਾ ਮੈਨੂੰ ਮਿਲਿਓ ਜ਼ਰੂਰ। ਉਹ ਮੈਂ ਕਿਹਾ ਹੁਣ ਨਹੀਂ ਮਿਲੀ ਮੁਲੀ ਦਾ। ਚਲੋ ਠੀਕ ਆ, ਇੰਨਾ ਕੁ ਬਹੁਤ ਆ। ਨਾਗਰਾ ਪਿੰਡ ਵੀ ਤੁਹਾਨੂੰ ਦਿਖਾਲ ਦਿੱਤਾ। ਆ ਬੈਠੇ ਨੇ ਬਾਹਰ ਬਜ਼ੁਰਗ ਸਾਹਿਬ, ਇੱਦਾਂ ਹੁਣ ਬੈਂਚ ਬਣਾਇਓ ਵਾ ਪੰਚਾਇਤ ਨੇ, ਉੱਥੇ ਬੈਠੇ ਰਹਿੰਦੇ ਆ ਤੇ ਰੌਣਕਾਂ ਲੱਗੀਆਂ ਰਹਿੰਦੀਆਂ, ਮੌਸਮ ਵਧੀਆ ਆ। ਠੀਕ ਹੈ। ਤੇ ਬਾਕੀ ਹੁਣ ਆਉਣਾ ਰੋਡ ਅੱਗੇ, ਨਾਗਰਾ ਪਿੰਡ ਹੋ ਗਿਆ ਖਤਮ ਆ, ਸਕੂਲ ਹੈ ਤੇ ਅੱਗੇ ਰੋਡ ਆਉਣਾ ਜੀਟੀ ਰੋਡ ਦਾ। ਤੇ ਹੁਣ thank you ਤੁਹਾਡਾ ਸਾਰਿਆਂ ਦਾ, ਓਕੇ, ਇੰਨਾ ਹੀ ਦਿਖਾ ਲੈਣਾ, ਬਾਏ ਬਾਏ।